ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਤੁਸੀਂ ਦੇਖਦੇ ਹੋਣੇ ਆ ਵੀ ਸਾਜਰੇ ਸਾਜਰੇ ਕਿੱਧਰ ਗੋਹਾ ਚੱਕੀ ਫਿਰਦਾ ਹੈ। ਹਾਂ, ਇਹਦਾ ਵੀ ਕੋਈ ਰੀਜ਼ਨ ਹੈ ਜੀ। ਸਵੇਰ ਦਾ ਜਦ ਦਾ ਹਜੇ ਕਹਿਣ ਦਾ ਭਾਵ ਹੈ ਜੇ ਸੂਰਜ ਵੀ ਨਹੀਂ ਤਾਂ ਚੜ੍ਹਿਆ, ਸਾਡੇ ਘਰ ਚ ਇੱਕੇ ਚਰਚਾ ਚੱਲਦੀ ਸਵੇਰ ਦੀ ਵੀ ਜੌਂ ਬੀਜਣੇ, ਜੌਂ ਬੀਜਣੇ, ਜੌਂ ਬੀਜਣੇ, ਜੌਂ ਬੀਜਣੀ ਹੋਈ ਜਾਂਦੀ ਹੈ। ਹਾਂ, ਤੇ ਮੈਂ ਸੈਰ ਸੂਰ ਕਰਕੇ ਜੀ ਆਹ ਤਸਲਾ ਭਰ ਕੇ ਲਿਆ ਕੇ ਵਿੱਚੇ ਮਿੱਟੀ, ਵਿੱਚੇ ਰੇਹ ਪੁਰਾਣਾ ਮਿਕਸ ਕਰਕੇ ਲਿਆ ਕੇ ਥੱਲੇ ਰੱਖਿਆ ਵਾ ਤਾਂ ਹੁਣ ਇਹਨਾਂ ਦੇ ਕੰਮ ਵੀ ਨਿਬੜ ਗਏ। ਚੱਲ ਹੁਣ ਜੀ ਸਾਡੀ ਫੈਮਿਲੀ ਸਾਰੀ ਰੈਡੀ ਪਰ ਰੈਡੀ ਬੈਠੀ ਹੈ। ਹਾਂ, ਹੁਣ ਕੱਲੇ ਕੱਲੇ ਨਾਲ ਕਰੀ ਜਾਓ ਮੁਲਾਕਾਤ। ਕਰਨ ਜਾਣਾ ਟਿਊਸ਼ਨ, ਉਹ ਕਹਿੰਦਾ ਜੀ ਮੈਂ ਤਾਂ ਜੌਂ ਬੀਜ ਕੇ ਜਾਊਂਗਾ। ਹੈਂ, ਫਿਰ ਨੱਠ ਭੱਜ ਪੈ ਗਈ ਇੱਕੋ ਲਖਤ। ਮੈਂ ਵੀ ਚੱਲ ਪਹਿਲਾਂ ਇਹੀ ਕੰਮ ਨਿਬੇੜੋ, ਬਾਕੀ ਕੰਮ ਕਰਾਂਗੇ ਬਾਅਦ ਚ। ਤਾਂ ਇਹਨੂੰ ਮਿਲੋ ਜੀ ਇੱਧਰ ਸਿੰਘ ਸਾਹਿਬ ਨੂੰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸ਼ੁਕਰ ਆ ਤੁਸੀਂ ਮਿੱਟੀ ਲੈ ਕੇ ਪਹੁੰਚ ਗਏ। ਮੈਂ ਕਹਿੰਦੀ ਅੱਜ ਟਾਈਮ ਚ ਆਉਣਾ ਹੀ ਨਹੀਂ ਤਾਂ ਅੱਜ ਦੇ ਟਾਈਮ ਚ।
ਆ ਤਾਂ ਗਿਆ ਹੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਘੰਟਾ ਹੋ ਗਿਆ ਜੀ ਇਹਨਾਂ ਨੂੰ ਗਿਆਂ ਨੂੰ, ਘੰਟਾ।
ਇੱਕ ਨਹੀਂ ਹੁੰਦਾ।
ਮੈਨੂੰ ਲੱਗਦਾ ਸੈਰ ਕਰਨ ਚਲੇ ਗਏ।
ਉਹ
ਉਹ
ਇੰਨਾ ਕੁ ਤਾਂ ਥੋੜਾ ਬਹੁਤਾ
ਬੈਠ ਨਹੀਂ ਹੁੰਦਾ ਪੈਰਾਂ ਪਰ।
ਪੈਰਾਂ ਪਰ ਆਏਂ ਬਹਿ ਕੇ ਦਿਖਾਈ ਤੁਸੀਂ, ਆਏਂ ਰੱਖ ਕੇ ਦਿਖਾ ਦਿਓ, ਬਹਿਣਾ ਤਾਂ ਦੂਰ ਦੀ ਗੱਲ ਆ।
ਜੇ ਰੱਖਤਾ।
ਹਾਂ।
ਤੇ ਤੁਸੀਂ ਖੜ ਦੋ, ਤੁਸੀਂ ਐਂ ਰੱਖ ਕੇ ਦਿਖਾ ਦਿਓ।
ਹਾਂ, ਕਿਆ ਹੋਇਆ ਹੈ?
ਚੱਲ।
ਰੱਖੋ।
ਆ ਰੱਖਿਆ ਤਾਂ ਹੋਇਆ ਨਾ।
ਨਾ ਨਾ।
ਇਹ ਵੀ ਆਸਣ ਆ ਇੱਕ, ਇਹ ਵੀ ਆਸਣ ਆ। ਲੈ, ਆਹ ਸੁੱਖੋ ਭੈਣ ਜੀ ਜਿਆਦੀ ਪਤਲੀ, ਸਤਿ ਸ੍ਰੀ ਅਕਾਲ ਬੁਲਾ ਲਓ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾ ਚ ਰੱਖੇ।
ਉਹਨੇ ਵੀ ਕਰਤਾ।
ਤੂੰ ਕਿਆ ਸਮਝਦਾ ਵੀ ਕਰ ਨਹੀਂ ਸਕਦੇ ਅਸੀਂ?
ਤੁਸੀਂ ਆ ਵੀ ਰੀਤ ਕਹਿੰਦੀ ਮੈਂ ਵੀ ਕਰਤਾ, ਤੂੰ ਵੀ ਰੀਤ ਸਤਿ ਸ੍ਰੀ ਅਕਾਲ ਬੁਲਾ ਦੇ ਪੁੱਤ।
ਹੋ ਗਿਆ।
ਓ ਬੱਬੂ।
ਸਤਿ ਸ਼੍ਰੀ ਅਕਾਲ ਬੁਲਾ ਦੋ।
ਸਤਿ ਸ਼੍ਰੀ ਅਕਾਲ ਕਰਦੇ।
ਸੱਚੀ ਕਾ ਬਾਤ ਉਧਰ, ਸੱਚੀ ਕਾ ਬਾਤ ਕੋਈ ਨਹੀਂ, ਸੱਚੀ ਕਾ ਬਾਤ ਉੱਥੇ, ਸੱਚੀ ਕਾ ਬਾਤ। ਸਤਿ ਸ਼੍ਰੀ ਅਕਾਲ ਜੀ।
ਆਇਆ ਓਏ।
ਡੈਡੀ, ਤੁਸੀਂ ਐਂ ਕਰਕੇ ਦਿਖਾਓ ਯਾਰ ਜਿਹੜਾ।
ਓਏ ਆਏ ਉਹ ਛੱਡੋ, ਜਿਹੜਾ ਕੰਮ ਕਰਨ ਵਾਲਾ ਤੁਸੀਂ ਉਹ ਕਰੋ। ਇਹ ਤਾਂ ਤੂੰ ਤਾਂ ਟਾਈਮ ਲੱਗਿਆ ਵਾ ਪਾਸ ਕਰਨ, ਵੀ ਮੈਨੂੰ ਟਿਊਸ਼ਨ ਜਾਣਾ ਨਾ ਪਵੇ ਬਸ।
ਨਹੀਂ, ਇਹਨੇ ਥੋੜਾ ਜਿਹਾ ਕੁ ਬੀਜ ਕੇ ਚਲੇ ਜਾਣਾ। ਇਹਦੇ ਹਿੱਸੇ ਦੇ ਦੇ ਦੇ, ਇਹ ਬੀਜ ਦੇ।
ਮਿੱਟੀ ਪਾ ਕੇ ਦੇ ਦੋ ਉਹਨੂੰ ਬਸ।
ਹਾਂ ਵੀ ਆਹ ਭਾਈ ਕਰਨਵੀਰ, ਤੇਰੇ ਆ ਇਹ, ਤੇਰੇ ਦੇਖਣੇ ਵੀ ਕਿੰਨੇ ਕੁ ਹੋਣਗੇ।
ਹਾਂ।
ਹਾਂ, ਦੇ ਦੇ ਗੱਲ।
ਵਿੱਚ ਕਿਆ ਪਾਇਆ?
ਇਹਦੇ ਚ ਸੁਆਹ ਸ਼ੱਕਰ ਸੇਵੀਆਂ ਪਾਈਆਂ ਨੇ। ਲੈ ਫੜ।
ਚੱਲ ਪਾ ਹੱਥ।
ਵਾਹਿਗੁਰੂ ਸਤਨਾਮ ਕੌਣ ਕਹੂਗਾ?
ਸਤਨਾਮ ਵਾਹਿਗੁਰੂ।
ਥੋੜੇ ਜਿਹੇ ਪਾਣੇ ਪੁੱਤ, ਜ਼ਿਆਦਾ ਨਾ ਪਾਈਂ।
ਨਹੀਂ ਨਹੀਂ, ਐ ਤਾਂ ਪਾ, ਕੱਲੇ ਕੱਲੇ ਜੇ ਪਾਈ।
ਸਤਨਾਮ ਵਾਹਿਗੁਰੂ।
ਸਾਰੇ ਕਿਤੇ ਬਰੂਰ ਦੇ ਥੋੜੇ ਥੋੜੇ।
ਉਹ ਤਾਂ ਬੈਠੀ ਨਹੀਂ ਕਿਸੇ ਐਂਗਲ ਦੇ ਵਿੱਚ, ਕੋਈ ਉਧਰ ਨੂੰ ਬੈਠਾ, ਕੋਈ ਇੱਧਰ ਨੂੰ ਬੈਠਾ।
ਹਾਏ ਹਾਏ, ਲੈ ਦੱਸ।
ਜੈਸਮੀਨ ਕਿਵੇਂ ਫਰੇਮ 'ਚ ਕਰਦੀ ਹੁਣ ਪਤਾ ਨਹੀਂ।
ਲਓ ਜੀ, ਲਓ ਜੀ, ਹਾਂਜੀ ਹਾਂਜੀ, ਮਿੱਟੀ ਲੈ ਕੇ ਆ ਕੇ ਵਿਚਾਰਾ।
ਜਿਵੇਂ ਮਾਸੀ, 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 ਮਾਸੀ,
ਹੋਰ ਹੋਰ ਪਾ ਦੇ, ਹੋਰ ਪਾ ਦੇ ਪੁੱਤ।
ਮਾਸੀ, ਜਿਵੇਂ ਪੀਜ਼ਾ ਵਾਲਾ ਨਹੀਂ ਪਾਏ ਕਰਦੇ, ਕਹਤਾ ਕੈਪਸਿਕਮ ਗੇਰੇ ਕਰਦੀ ਉੱਪਰ ਤੇ ਪੀਜ਼ਾ ਵਾਲਾ।
ਪਾ ਦੇ, ਪਾ ਦੇ, ਪਾ ਦੇ, ਪਾ ਦੇ।
ਇਹਨੂੰ ਵੀ ਪਾ ਦੋ ਮਿੱਟੀ, ਇਹਨੂੰ ਵੀ ਪਾ ਦੋ, ਇਹਨੂੰ ਵੀ ਪਾ ਦੋ।
ਉਹ ਪਾਉਣਾ, ਉਹ ਪਾਉਣਾ, ਪਾਉਣਾ, ਖੜ ਕੇ ਸਾਰਿਆਂ ਨੂੰ ਦਊਂਗਾ ਮੈਂ ਇਕੱਲੇ ਇਕੱਲੇ ਬਣਾ ਬਣਾ। ਉਹ ਲਾ ਪੁੱਤ, ਤੂੰ ਵੀ ਪਾ ਦੇ।
ਥੋੜਾ ਜਿਹਾ ਪਾਣੀ ਗਿਰ ਦੋ ਵਿੱਚੋਂ।
ਬਸ ਹਜੇ।
ਹਾਂ, ਇੱਕ ਮਿੰਟ, ਇੱਕ ਹੱਥ ਨਾਲ ਘੇਰੀ ਦਾ। ਬਸ ਬਸ ਬਸ, ਪਹਿਲੇ ਮਿੱਟੀ ਗਿੱਲੀ ਆ।
ਆ ਰੀਤ ਨੂੰ ਦੇ ਦੋ। ਰੀਤ, ਮਿੱਟੀ ਨੂੰ ਨਾ ਹੱਥ ਲਾ ਪੁੱਤ।
ਇਹਦੇ ਥੱਲੇ ਨੂੰ ਸੁਰਾਖ ਨਹੀਂ, ਇੱਕ ਪੰਗਾ, ਇਹਦੇ 'ਚ ਪਾਣੀ ਛਿੜਕਣਾ ਹੀ ਹੈ, ਪਾਉਣਾ ਨਹੀਂ। ਹਾਂ।
ਬਸ ਪੁੱਤ, ਹੋ ਗਿਆ ਤੇਰਾ।
ਬਸ ਰੱਖ ਦੇ, ਰੱਖ ਦੇ, ਰੱਖ ਦੇ। ਜੇ ਤੇ ਜਾਣਾ ਜਾ ਟਿਊਸ਼ਨ।
ਨਾ ਹਜੇ ਨਹੀਂ ਪੂਰਾ ਵੀ ਨਹੀਂ ਦਊਂਗਾ।
ਆ ਲੈ ਫੜ, ਆ ਲੈ ਫੜ, ਆ ਲੈ ਫੜ।
ਟਾਈਮ ਹੁੰਦਾ ਭਾਈ ਸਾਹਿਬ ਟਿਊਸ਼ਨ ਦਾ, ਆ ਟਿਊਸ਼ਨ ਦਾ ਟਾਈਮ ਦਾ ਮਾਰਾ ਕਹਿੰਦਾ ਸਾਰੇ।
ਓ ਹੋ ਹੋ, ਦੇਖੀ।
ਆਏ ਓਏ ਰੱਬਾ,
ਉਹ ਜ਼ੋਰ ਕੀ ਵੱਜ ਗਿਆ।
ਕਿੰਨੀ ਜ਼ੋਰ ਦੀ ਮਾਰਿਆ
ਕੁੜੀ ਟੁੱਟ ਗਈ, ਕਰੰਟ ਲੱਗ ਗਿਆ। ਕੁੜੀ ਨੂੰ।
ਤੇਰੇ, ਕਿੰਨੀ ਜ਼ੋਰ 'ਚ ਹੀ ਮਾਰਿਆ ਹੁਣ।
ਉਹ ਸੱਚਿਓ, ਉਹ ਪੁੱਠਾ ਹੱਥ, ਸੱਚਿਓ ਜ਼ੋਰ ਕੇ ਵੱਜ ਗਿਆ। ਹਾਏ ਅੱਜ ਤਾਂ ਹਾਏ, ਤੇ ਬੋਲ ਤਾਂ, ਬੋਲ ਤਾਂ ਹੌਲੀ ਬੋਲ, ਹੌਲੀ ਬੋਲ ਲਾ, ਬੋਲ ਤਾਂ ਕੋਈ ਨਹੀਂ, ਚੱਲ ਜੂਗਾ ਟਿਊਸ਼ਨ,
ਨਾਲੇ ਮੇਰਾ ਗਲਾ ਦੁਖਦਾ।
ਚੱਲ ਟਿਊਸ਼ਨ ਚੱਲ ਪੁੱਤ।
ਕੋਈ ਨਹੀਂ ਭੇਜ ਦੂੰਗੇ, ਖੜ ਜਾ 2 ਮਿੰਟ।
ਥੋੜਾ ਜਿਹਾ ਕੱਦਾ ਹੋਰ ਵੀ ਦੇ ਦਿੰਦੇ।
ਕਾਹਨੂੰ ਇਹਨੇ 10 ਵੱਜਣੇ ਵਾਲੇ ਆ, 11 ਵਜੇ ਤਾਂ ਉਹਨੇ ਭੇਜ ਦੇਣਾ।
ਜਾ ਪੁੱਤ, ਜਾ, ਜਾ ਮੇਰਾ ਪੁੱਤ।
ਜਾਣਾ ਇਹਨੇ 9 ਵਜੇ ਤਾਂ, 9:30 ਕਰਤੇ ਡੰਗਰ ਜੇ ਨੇ।
ਆ ਲਓ ਫੜੋ, ਆ ਲੈ ਫੜੋ, ਫੜੋ ਫੜੋ ਵਿੱਚ ਕਰੋ।
ਹਾਸੀ ਵਾਲਾ ਸੀਨ ਦੇਖ ਕੇ ਜਾਣਾ ਤਾਂ ਜੋ ਵੀ ਹੋ ਗਿਆ। ਚੰਗਾ, ਚਲੋ ਭਾਈ,
ਆ ਜਾ ਕਰ ਰੀਤ, ਉਰੇ ਆ ਜਾ ਤੂੰ ਮੇਰੇ ਕੋਲ ਆ ਜਾ।
ਉਹ ਲਿਆਓ, ਕਿੰਨੇ ਭਾਂਡੇ ਬੀਜਣੇ, ਕਿਆ ਕਰਨਾ ਹੁਣ ਪਤਾ ਤਾਂ
ਸਾਰਿਆਂ ਨੂੰ ਬਾਏ ਜੀ, ਬਾਏ।
ਹਾਂ ਹਾਂ, ਚੱਲ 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 ਚੱਲ।
ਲੱਗੇ।
ਸੱਤ ਭਾਂਡੇ ਭਿੱਜਣੇ ਨਾ ਦੀਦੀ,
ਹੂੰ।
ਠੀਕ ਆ?
ਉਹ ਇਹਦੇ ਚ ਨੂੰ ਥੱਲੇ ਨੂੰ ਗਲੀ ਕੱਢਣੀ ਇੱਕ।
ਉਹ ਜ਼ਰੂਰੀ ਨਹੀਂ ਹੁੰਦਾ ਮੂਰਖ।
ਕਿਹਦੇ ਪਰ
ਮੂਰਖ ਲੈ ਦੱਸ।
ਮੂਰਖ ਨਹੀਂ ਹੈ। ਤੁਹਾਨੂੰ ਐ ਹੀ ਨਹੀਂ ਪਤਾ, ਜਦ ਇਹਦੇ ਚ ਓਵਰ ਪਾਣੀ ਪੈਣਾ, ਖੜੇ ਹੀ ਰਹਿਣਾ, ਫੇਰ ਖਰਾਬ ਹੋ ਜਾਣਾ ਕੰਮ।
ਆਉਣਾ ਅਸੀਂ ਆਪਣੇ ਹਿਸਾਬ ਨਾਲ ਪਾਈਦਾ, ਸਮਝ ਗਏ?
ਹਾਂ, ਇੰਨਾ ਤੁਹਾਡੇ
ਛਿੜਕਣਾ ਹੁੰਦਾ ਪਾਣੀ।
ਅਸੀਂ ਐ ਪਾਉਂਦੇ ਹੁੰਦੇ ਆ ਪਾਣੀ ਐ ਐ।
ਹਾਂ, ਛਿੜਕਣਾ ਹੁੰਦਾ ਪਾਣੀ।
ਆ ਲਓ, ਆ ਦੇ ਇੱਧਰ ਲੈ, ਇਹਨੇ ਇਹਦਾ ਸਟੀਅਰਿੰਗ ਬਣਾ ਲਿਆ। ਕਰਨ ਚੱਲ ਜੀ, ਖੜ ਜਾ ਯਾਰ, ਆ ਜਾ ਉਰੀ, ਆ ਜਾ ਜੇ। ਤੈਨੂੰ ਮੈਂ ਭੇਜੂਗਾ ਟਿਊਸ਼ਨ ਅੱਜ, ਤਸੱਲੀ ਕਰ ਰਿਹਾ ਨਾ। ਆ ਲੈ ਫੜ, ਕਿਆ ਦੇ ਦੇਵਾਂ? ਹਾਂ,
ਦੀਦੀ ਆ ਲੈ, ਇਹਨੂੰ ਮਾੜੇ ਹਿਲਾ ਦੋ ਆਲੇ ਦੁਆਲੇ।
ਇਹਦੀ ਕਟਾਈ ਕਰਦੀ ਹੈ ਫਿਰ ਹੁਣ।
ਕਿਆ ਇਹ ਜ਼ਿਆਦਾ ਹੀ ਗਾਹ ਪਾਉਂਦੀ ਆ ਮੈਨੂੰ ਲੱਗਦਾ।
ਉਹ ਕਿਆ ਦੇ ਦੋ ਇਹਨੂੰ?
ਪੱਤੇ ਦਾ ਮੈਂ ਤੁਹਾਨੂੰ ਰੱਖਣ ਨੂੰ।
ਚੱਲ ਲਾ ਦੇਣਾ।
ਪੱਤੇ ਰੱਖੀ ਜਾਓ ਤੁਸੀਂ ਨਾਲ ਦੀ ਨਾਲ।
ਆ ਲਓ।
ਦੋ ਭਾਈ ਨਾ ਕਰ।
ਇਹ ਪੱਤੇ ਕਾਦੇ ਆ?
ਕਰਨ ਤੂੰ ਹੁਣ ਮੇਰੇ ਮੂਹਰੇ ਬਹਿ ਗਿਆ ਪੁੱਤ।
ਅੱਕ ਦੇ।
ਕਰ ਲੋ, ਕਰ ਲੋ।
ਆ ਲੈ ਫੜ, ਇਹਦੇ ਚ ਪਾ ਦੇ ਲੈ ਲੈ। ਹੋਰ ਦੱਸ ਕਿਆ ਚਾਹੀਦਾ?
ਇੱਕ ਮੰਮਾ ਨੂੰ ਦੇ ਦਿਓ ਜੀ ਬੀਜਣ।
ਮੋਜ਼ਰੇਲਾ ਚੀਜ਼ ਆ ਕਰ ਲੈ।
ਨਹੀਂ ਨਹੀਂ ਨਹੀਂ।
ਕਰਨ ਇਹ ਤੇ ਵੀ ਪਵਾ ਲਾ।
ਇੱਕ ਤਸਲੇ ਚ ਬੀਜ ਲਈਏ।
ਆ ਤੇ ਫੜ ਲੈ ਤਸਲਾ।
ਲੈ ਪਾ ਲੈ, ਆ ਰੱਖੋ, ਪਾਤਾ।
1, 2, 3, 4, 5, 6, ਸੱਤਵਾਂ ਤਸਲਾ ਹੋ ਜੂ।
ਕਿਹੜਾ ਤਸਲਾ? ਤਸਲੇ ਚ ਨਾ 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 ਨਾ, ਇੱਕ ਡੱਬਾ ਹੋਰ ਤਾਂ ਆਇਆ ਤਾਂ ਕਿੱਥੇ ਰੱਖਤਾ?
ਹਨਾ ਜੀ? ਚਲ ਕੋਈ ਨਾ, ਸੱਤਵਾਂ ਤਸਲਾ ਹੋ ਜੂ।
ਤਸਲੇ ਨੇ ਗਲ ਨਹੀਂ ਜਾਣਾ, ਤੂੰ ਦਿਨ ਤੇ ਜਰ ਲੱਜ ਜਣੀ ਉਹਨੂੰ ਪਏ ਨੂੰ ਇੱਕ ਨਹੀਂ ਥੱਲੇ।
ਕਿੰਨੇ ਕੁ ਦਿਨ ਰੱਖਣੇ ਤਾਂ 8 ਦਿਨ ਰੱਖਣਾ।
ਉਹ ਡੱਬਾ ਇਹਦੇ 'ਚ ਅਚਾਰ ਪਾਉਣਾ ਤੁਸੀਂ ਇਹਦੇ ਚ? ਜਿਹੜਾ ਡੱਬਾ ਮੈਂ ਕਹਿੰਦਾ ਮੈਂ ਲੈ ਕੇ ਆਇਆ, ਡੱਬਾ ਕਿੱਥੇ ਇਹਦੇ ਨਾਲ ਦਾ?
ਜਾਂ ਕੱਢਣਾ ਨਹੀਂ, ਕੱਢਣਾ, ਬਸ ਬਸ ਬਸ।
ਕਿੱਥੇ ਆ ਦੇ ਦੇਖ ਲੈ।
ਆ ਹੋਰ ਵੱਢਤਾ।
ਮੈਂ ਵੱਢਣੇ ਆ, ਮੇਰਾ ਦਿਮਾਗ ਖਰਾਬ ਹੋਣਾ ਤਾਂ ਵੱਢਣ ਲੱਗਿਆ ਮੈਂ।
ਉਹ ਤਾਂ ਹੈਗਾ ਹੀ ਆ, ਮੇਰੀ ਢੂਹੀ ਚ ਇੰਨੀ ਜ਼ੋਰ ਦੀ ਮੁੱਕਾ ਮਾਰਿਆ।
ਮੁੱਕਾ, ਹਾਂ, ਥੋੜੀ ਕਿ ਆਮਨੇ ਆਏ ਹੋਰੇ ਥੱਪੜ ਮਾਰਨਾ ਨਹੀਂ ਮੁੱਕਾ।
ਹਾਂ ਹਾਂ,
ਵੀਡੀਓ ਚ ਦੇਖ ਲਓ ਚਾਹੇ।
ਐ ਮਾਰਿਆ ਐ।
ਫਿਰ ਆਏ ਮਾਰਿਆ।
ਆ ਲੈ ਪੁੱਤ।
ਆ ਤੇ ਆ ਕਿੰਨਾ ਫਰਕ ਆ।
ਇੱਧਰ ਕੁੜੀ ਨੂੰ ਵੀ ਦੇਖ ਲਓ।
ਨੀ ਮੈਂ
ਓਹਾ,
ਉਹਨੂੰ
ਇਹ ਢੇਰ ਲਾਤਾ।
ਇਹ
ਆ ਲੈ।
ਉਹ ਕਰੋ। ਉਹ ਯਾਰ ਕਰਨ ਦੇਖ ਕੇ ਆ ਡੱਬਾ ਕਿੱਥੇ ਆ ਇਹਦੇ ਨਾਲ ਦਾ ਡੱਬਾ?
ਇਹ ਕੁੜੀਏ,
ਆ ਡੱਬਾ ਕਹੀ ਜਾਂਦਾ, ਮੈਂ ਕਹਿੰਦੀ ਕੁਛ ਆਏ ਕਰ, ਉੱਥੇ ਥੱਲੇ ਬੀਜ ਦੇ ਥੋੜਾ ਜਿਹਾ ਕੁ।
ਉਹ ਰਹਿਣ ਦੇ ਕੁੜੀਏ,
ਕਿਤੇ ਨਹੀਂ ਆਈ ਇਹਦੇ ਤੇ ਬੀਜ ਦੇਣੇ ਮੈਂ।
ਉਹ ਮੈਂ ਨਹੀਂ ਜਾਂਦੀ।
ਹੋ ਗਏ ਪੂਰੇ, ਤੁਹਾਡੇ ਭਾਂਡੇ ਪੂਰੇ ਹੋਣੇ ਚਾਹੀਦੇ ਆ।
ਇੱਕ ਭਾਂਡਾ ਰਹਿੰਦਾ ਸਾਡਾ।
ਮੈਨੂੰ ਇਹ ਦੱਸੋ ਵੀ ਭਾਂਡਿਆਂ ਦਾ ਕਿਆ ਚੱਕਰ ਹੈ, ਵੀ ਭਾਂਡੇ ਭੁੰਡੇ ਕਿੰਨੇ ਹੁੰਦੇ, ਕਿਆ ਮਤਲਬ ਹੈ ਇਹਦਾ ਭਾਂਡਿਆਂ ਪਤਾ ਨਹੀਂ।
ਸੱਤ ਭਾਂਡੇ ਹੁੰਦੇ ਨਾ ਦੀਦੀ? ਸੱਤ ਨਰਾਤੇ, ਅੱਠੇ ਹੁਣ ਸਿੱਟ ਹੋ ਜਾਂਦੇ ਆ।
ਕਹਿੰਦੇ ਆ ਬਜ਼ੁਰਗ ਬਸ।
ਨੌ ਨਰਾਤੇ ਹੁੰਦੇ ਆ।
ਨੌ ਨਰਾਤੇ, 10ਵਾਂ ਦੁਸਹਿਰਾ।
ਪਰ ਉਹ ਪਰ ਆਪਣੇ ਅੱਠੇ ਹੁਣ ਸਿੱਟਦੇ ਆ।
ਨਾ, ਇੱਕ ਦਿਨ ਪਹਿਲਾਂ ਦੁਸਹਿਰੇ ਤੇ।
ਹਾਂ, ਨੌਵੇਂ ਨੂੰ ਫਿਰ ਤਾਂ ਨੌ ਹੋਣੇ ਚਾਹੀਦੇ ਤੇ।
ਫੇਰ ਨੌ ਕਰੋ ਤੁਸੀਂ।
ਨਾ, ਅਸੀਂ ਤਾਂ ਪੰਜ ਸੱਤ ਜਣੇ ਹੁੰਦੇ ਹੁੰਦੇ।
ਉਹ ਯਾਰ ਇਹਨਾਂ ਨੇ ਹਿੱਲਣਾ ਹੀ ਨਹੀਂ ਹੈਗਾ ਹੁਣ। ਮੈਂ ਕਹੀ ਜਾਂਦਾ ਮੈਂ ਡੱਬਾ ਲੈ ਕੇ ਆਇਆ ਇੱਕ, ਪਤਾ ਨਹੀਂ ਕਿੱਥੇ
ਹਾਂ, ਭਲਾ ਕਿੱਥੇ ਰੱਖਤਾ ਤੁਸੀਂ?
ਉਹ ਪਿਆ, ਉਹ ਪਿੱਛੇ।
ਸਿੱਟਤਾ ਉਹ, ਕਿੱਥੇ ਨਹੀਂ, ਕਿੱਥੇ
ਇੱਕ ਆ ਪਿਆ ਕੋਲ, ਆ ਕਾਹਦਾ ਯਾਰ?
ਕਿੱਥੇ ਉਹ?
ਲੈ ਚਾਚੇ, ਆ ਮਾਸੀ ਕੋਲ ਕਿਆ ਪਿਆ ਹੈ?
ਉਹ ਇਹ ਤਾਂ ਲੋਹੇ ਦਾ ਹੀ ਵੱਢ ਥੋੜਾ ਹੋਣਾ।
ਅੱਛਾ।
ਲੈ ਮਾਸੀ, ਫੜਾਈ ਯਾਰ, ਫੜਾਈ, ਮੜ ਜਾਓ, ਫੜਾਈ।
ਇੱਕ ਤਾਂ ਵੱਢਣੇ ਵਾਲਾ ਤਾਂ
ਹਮ।
ਸਰ ਗਿਆ। ਮੈਂ ਭਾਬੀ ਜੀ ਤੁਸੀਂ ਚੱਕੀ ਫਿਰਦੇ ਤੇ ਇਹਨੂੰ
ਵੱਡਾ ਇਹਨੂੰ ਫੜਾਈ।
ਆ ਵੱਢ ਲਿਆਈ ਭਾਬੀ ਜੀ ਉਹ ਡੱਬਾ, ਆ ਡੱਬਾ ਵੱਢਤਾ।
ਮੈਂ ਕਿਤੇ ਉਹ ਥੈਲੇ 'ਚ ਤਾਂ ਨਹੀਂ ਪਾਏ ਈ?
ਥੈਲੇ 'ਚ ਪਾਈ ਜਾਓ ਸਮਾਨ।
ਇਹ ਨਹੀਂ, ਉਹ ਥੈਲੇ 'ਚ ਤਾਂ ਨਹੀਂ ਪਾਏ ਕਿਤੇ ਮੈਂ ਭੁੱਲ ਕੇ।
ਕਰਨਵੀਰ ਨਾ ਪੁੱਤ, ਨੌ।
ਆਏ ਜ਼ਰੂਰ ਬਾਜੀ।
ਇਹਨੇ ਮੈਂ ਕਹਿੰਦੀ ਹਾਂ ਚਲੇ ਜਾ ਪੁੱਤ ਟਿਊਸ਼ਨ ਤੇ।
ਮੈਨੂੰ ਮੰਮੀ ਭਾਬੀ ਨੇ ਫੇਰ ਕਹਿ ਦੇਣਾ, ਇੱਕ ਅੱਧੇ ਘੰਟੇ ਤੱਕ ਭੇਜ ਦੇਣਾ ਉਹਨੇ।
ਜਾ ਤੂੰ ਜਾ ਪੁੱਤ, ਜਾ ਮੇਰਾ ਲੱਲਾ ਜਾ।
ਕਰਨ ਜਾ।
ਕਰਨ,
ਹਾਂ ਮੰਮਾ।
ਚੱਲ ਜਾ ਜਾ ਯਾਰ, ਜਾ ਜਾ, ਆ ਫੜ।
ਜਾ ਟਿਊਸ਼ਨ ਜਾ,
ਰੋਕਿਆ ਕਾਹਤੇ ਤਾਂ ਮੈਨੂੰ?
ਹੁਣ ਮੈਂ ਕਹਿ ਰਹੀ ਹਾਂ ਨਾ, ਜਾ,
ਸਿੱਧਾ ਟਿਊਸ਼ਨ ਚਾਹੀਦਾ।
ਚਲ, ਓਏ ਇਹਨੇ ਉਹ ਭਰਤਾ ਡੱਬਾ।
ਚੱਲ ਫਟਾਫਟ ਪਹੁੰਚ ਜਾ।
ਕੋਈ ਨਾ, ਮੈਂ ਦੇਖ ਲੈਣਾ ਇਹਨੂੰ। ਆਦੀ ਚੱਕਰ ਲੋਟ ਇਹਨੂੰ।
ਮੰਮੀ।
ਜਾ ਹੱਥ ਧੋ ਕੇ ਮੇਰੀ ਚਿੜੀ।
ਦਵਾਈ ਦੇ ਦੇਣੀ ਆ ਮੈਂ।
ਇਹ ਉਹੀ
ਦਵਾਈ ਦੇ ਮਾਮਲੇ 'ਚ ਕਰਨ ਪਰ ਗਈ ਹੈ।
ਨਹੀਂ ਮੰਮੀ, ਅੱਕ ਦੇ ਪੱਤੇ ਉਹੀ ਆ ਜਿਹੜੇ ਸ਼ੂਗਰ ਪੇਸ਼ੈਂਟ ਹੁੰਦੇ ਆਪਣੇ ਪੈਰਾਂ 'ਚ ਰੱਖਦੇ ਹਨਾ।
ਹਾਂ, ਸ਼ੂਗਰ ਪੇਸ਼ੈਂਟ ਵੀ, ਜਿਹੜੀਆਂ ਦੀਆਂ ਗੋਲ ਗੋਲ ਮੋੜੀਆਂ ਜੀਆਂ ਹੁੰਦੀਆਂ, ਉਹ ਜਿਹੜੇ ਜਿਹਨੂੰ ਕਾਲਾ ਪੀਲੀਆ ਹੁੰਦਾ, ਉਹ ਵੀ ਦਵਾਈ ਖਾਂਦਾ ਇਹਦੇ ਨਾਲ, ਹਨਾ ਦੀਦੀ?
ਹੂੰ ਹੂੰ ਵੀ ਉਹ ਬੈਨੀਫਿਟ ਰੱਖਦਾ ਇਹ, ਵੀ ਬੈਨੀਫਿਟ ਰੱਖਦੇ ਆ ਇਹ।
ਹਾਂ।
ਠੀਕ ਹੈ। ਚਾਚਾ ਵਿਚਾਰਾ ਆਇਓ ਘੁੰਮੀ ਜਾਂਦਾ ਚਾਚੇ ਨੂੰ।
ਮੈਂ ਡੱਬਾ ਲੈ ਕੇ ਆਇਆ ਨਾਲ ਥੱਲੇ ਤੇ ਲੱਭ ਕੇ ਲਿਆ, ਪਤਾ ਨਹੀਂ ਕਿੱਦਾਂ ਤੇ।
ਮੇਰੇ ਹਿਸਾਬ ਨਾਲ ਦੀਦੀ ਨੇ ਆਹੀ ਡੱਬਾ ਵੱਢਿਆ ਜੀ ਉਹ।
ਉਹ ਡੱਬਾ ਇਹ ਚੱਕੀ ਫਿਰਦੇ ਤੇ ਮੈਂ ਇਹਨਾਂ ਨੂੰ ਕਿਹਾ ਵੀ ਉਰੇ ਰੱਖ ਦੋ, ਮੈਨੂੰ ਚਾਹੀਦਾ ਹੈ।
ਮੈਂ ਨਹੀਂ ਹੋਰ ਕਿਤੇ ਵੀ ਰੱਖਿਆ।
ਹੁਣ ਪਰ ਹਵਾ ਚ ਉੱਡ ਗਿਆ ਹੁਣ ਮੈਨੂੰ ਲੱਗਦਾ ਥੋੜਾ।
ਨੇਰੀ ਆ ਗਈ ਤੀ। ਸ਼ੁਭ ਨੂੰ ਪੁੱਛ ਲਓ, ਸ਼ੁਭ ਨੇ ਨਾ ਰੱਖਤਾ ਹੋਵੇ ਇੱਧਰ ਉੱਧਰ।
ਹੋ ਤਾਂ ਗਏ ਸੱਤ ਭਾਂਡੇ, ਇੱਕ ਥੱਲੇ ਦੀਦੀ ਕਹਿੰਦੀ ਬੀਜ ਦੋ।
ਮੈਂ ਇੱਕ ਮਿੰਟ ਮੇਰੀ ਗੱਲ ਸੁਣ, ਇਹ
ਮੈਂ ਕਹਿੰਦੀ ਤਾਂ ਹੈਗੀ ਆ।
ਐ ਗੰਤੀ।
ਉਹ ਤੇ ਕਰਦ ਫੜ। ਮੈਂ ਆਹ ਲੈ ਕੇ ਆਇਆ ਨਾ ਜਿਹੜੀ ਇਹ ਕਾਹਦੇ ਚ ਬੀਜਣੀ ਆ, ਤਾਂ ਇਹ ਸਿਰ ਪਰ ਬੀਜ ਲੈਂਦਾ ਮੈਂ ਆਪਣੇ।
ਲਿਆ ਦੇ।
ਮੈਂ
ਆ ਗਮਲੇ ਕਾਹਦੇ ਵਾਸਤੇ ਰੱਖੇ ਆ ਮੈਂ?
ਆ ਸਾਰੀਆਂ ਮਿੱਟੀ ਥੋੜਾ ਪਾਉਣੀ ਆ,
ਆਹ ਇੰਨੀ ਸਾਰੀ ਇੱਕ ਇਹਨਾਂ ਗਮਲਿਆਂ 'ਚ ਲੱਗ ਜੂਗੀ ਸਾਰੀ।
ਤੈਂ ਕਾਹ ਚਲਾਉਣੀ ਆ ਇਹ?
ਮੈਂ ਉਹ ਡੱਬੇ 'ਚ ਵੱਢ ਕੇ ਲਾ ਦੇਣੀ ਸੀ।
ਉਹ ਤਾਂ ਲਾ ਲਈ ਬਾਅਦ ਚ, ਪਹਿਲਾਂ ਜੌਂ ਤਾਂ ਲਵਾ।
ਕੁੜੀ ਕਰ ਦੋ।
ਚਲੋ
ਓ ਫੋ,
ਆ ਤਾਂ ਢੱਕ ਦੋ ਉੱਧਰ।
ਇਹਦੇ 'ਚ ਸੰਦੀਪ ਪਾ ਲਾ ਮਿੱਟੀ ਕਿ ਮੈਨੂੰ ਸੁੱਖਿਆ ਪਿਆ ਵੀ ਮੈਂ ਹੀ ਮਿੱਟੀ ਪਾਉਣੀ ਆ।
ਮੈਂ ਕਿਹਾ ਤੁਸੀਂ ਬੀਜੇ ਨਹੀਂ।
ਬਥੇਰੇ ਮੈਂ ਜੀਰੀ ਤੇ ਕਣਕ ਨੂੰ ਛਿੱਟਾ ਦਿੰਦਾ, ਬਥੇਰਾ ਕੁਛ ਮਹਾਰਾਜ ਦੀ ਕਿਰਪਾ ਨਾਲ ਹੁੰਦਾ ਮੇਰੇ ਹੱਥਾਂ ਨਾਲ।
ਛਿੱਕ ਵੱਜੀ।
ਚੱਲ ਇਹ ਪਤਾ ਨਹੀਂ ਹੁਣ ਹੋਣੀ, ਪਤਾ ਨਹੀਂ, ਨਹੀਂ ਇਹ ਤਾਂ ਜੇ ਮਿਹਨਤ ਕਰੂੰਗੇ ਤਾਂ ਹੋਊਗੀ।
ਆ ਜਾਓ,
ਛੋਟੀ ਕੁੜੀ ਨੇ ਮਾਰੀ ਆ ਰੱਬ ਦੇ ਬੰਦੇ ਨੇ।
ਰੀਤ ਪੁੱਤ, ਇਹੋ ਜਿਹਾ ਇਹ ਵੀ ਪਟਾਕੇ ਜੇ ਵਜਾਉਂਦੀ ਸੀ, ਪਤਾ ਨਹੀਂ ਇਹੀ ਸਟਿਆ ਹੀ ਕਿਤੇ।
ਆ ਲਓ ਬੀਜੋ।
ਲਓ ਜੀ,
ਮੈਂ ਕਹਿੰਦੀ ਹਾਂ ਦੀਦੀ ਇੱਕ ਉੱਥੇ ਬੀਜ ਲੈਂਦੇ ਆ।
ਮੈਂ ਤਾਂ ਆਪ ਕਹਿੰਦੀ ਆ, ਤੁਸੀਂ ਮੰਨਦੇ ਹੀ ਨਹੀਂ।
ਚੂਹੀ ਦੇ ਵੀ ਤਾਂ ਬੀਜਣੇ ਤੇ।
ਥੋੜੀ ਜਿਹੀ ਮਿੱਟੀ ਚਾਹੀਦੀ ਆ ਵਿੱਚੋਂ, ਚੂਹੀ ਦਾ ਬੀਜ ਹੋ ਜਾਣਾ।
ਮੇਰੇ ਬੜੀ ਚੂਹੀ ਦੇ।
2, 4, 5, 6, 7 ਹੋ ਗਏ। ਇੱਕ ਥੋੜੀ ਜਿਹੀ ਜਗ੍ਹਾ ਚਾਹੀਦੀ ਸੀ ਜੇ ਬੀਜਣੀ ਆ, ਅੱਬਲ ਮਾ ਤਾਂ ਸੱਤ ਹੋਏ ਪਏ ਪੂਰੇ।
ਹੂੰ
ਦੱਸੋ ਫਿਰ ਕਿਆ ਕਰਨਾ?
ਕਿਆ ਕਰਨਾ ਹੁਣ?
ਪੱਤੇ ਵੀ ਬਹੁਤ ਆ ਸੋਹਣੇ।
ਥੱਲੇ ਹੀ ਬੀਜ ਲੋ ਯਾਰ।
ਪੱਤੇ ਪੱਤੇ ਤਾਂ ਹੋਣੇ ਹੀ ਤੇ।
ਪੱਤੇ ਤਾਂ ਫਿਰ ਹੁਣ ਪਾਪਾ ਜੀ ਤਾਂ ਆਪਣੇ ਹਿਸਾਬ ਨਾਲ ਲੈ ਪਾਪਾ ਜੀ। ਉਹ ਡੱਬਾ ਕਿੱਥੇ ਗਿਆ? ਪਤਾ ਨਹੀਂ ਕਿੱਥੇ ਸੁੱਟਤਾ ਕਿੱਥੇ ਨਹੀਂ, ਪਤਾ ਨਹੀਂ ਕੰਧੇ ਟਪਾਤਾ ਪਰ ਇਹਨੂੰ।
ਬੂਬੂ ਜੀ ਨੇ ਨਾ ਗੇਰਤਾ ਹੋਵੇ ਕਿਤੇ।
ਦੇਖ ਤਾਂ ਲੋ ਇੱਕ ਵਾਰੀ ਗਿਰਿਆ ਵਾ, ਤੁਹਾਡੀ ਨਿਗਾਹ ਤਾਂ ਪੈ ਹੀ ਜਾਣੀ।
ਏ ਬੂਬੂ, ਡੱਬਾ ਵੀ ਤਾਂ ਇੱਕ ਪੁੱਤ।
ਨਾ ਉਹ ਦੇਖ। ਅੱਛਾ, ਕਿਹਦਾ ਪੁੱਤ ਹੈ?
ਆ ਪੁੱਤ ਕਿੱਥੇ? ਉਹਦਾ ਪੁੱਤ ਲੋਹੇ ਦਾ ਹੈ, ਉਹ ਤਾਂ ਪਲਾਸਟਿਕ ਦਾ ਡੱਬਾ ਹੈ, ਨਵਾਂ ਲੈ ਕੇ ਆਇਆ ਮੈਂ।
ਐਕਸ਼ਨ ਦੇਖੋ, ਐਕਸ਼ਨ।
ਉਹਦਾ ਢੱਕਣ ਖੋ ਗਿਆ ਤਾਂ ਮਹਾ ਚੱਲ ਸਾਲੇ ਦਾ ਉਹਦਾ ਕੰਮ ਲਊਗਾ ਉਹਦੇ। ਉਹਦਾ ਕੰਮ ਕੋਈ ਹੋਰੇ ਕਰਤਾ ਮੈਨੂੰ ਲੱਗਦਾ, ਗੇਮ ਪਾ ਕੇ ਤੇ।
ਲੈ ਅਸੀਂ ਗੇਮ ਪਾਉਣ ਨੂੰ ਬਣੇ ਕਿਹੜੇ, ਉਹ ਤਾਂ ਮਾਂ ਲੈਣੇ ਤੇ।
ਹਾਂ ਮਾਸੀ, ਫਿਰ ਆਹ ਕਾਤੇ ਰੱਖੇ ਵੇ ਚਾਚੇ ਨੇ?
ਪਤਾ ਨਹੀਂ।
ਕਿੰਨੇ ਆਏ ਨਹੀਂ ਕਹਿਣਾ ਚਾਚੇ ਨੂੰ ਸਾਡੇ ਨੂੰ, ਸਦਾ ਹੀ ਨਹੀਂ ਕਹਿਣਾ।
ਚਾਚਾ ਸਦਾਈ ਤੁਹਾਡਾ।
ਮੰਮਾ ਪਿੱਛੇ ਪਾਉਣਾ ਪਾਏ।
ਇਹ ਪਾ ਲਿਆ ਭੈਣੇ।
ਭੈਣੇ, ਇਹ ਆ ਮਿਲ ਗਿਆ।
ਆ ਨਵਾਂ ਡੱਬਾ।
ਉਹ ਵਿੱਕੀ ਆ ਨਹੀਂ ਹੈਗਾ।
ਚਾਚੇ ਨਹੀਂ ਰਹਿਣ ਦੇ ਚਾਚੇ,
ਹਾਏ, ਮੈਨੂੰ
ਹੈਂ?
ਨਵਾਂ ਹੀ ਲੈ ਕੇ ਆਂਦਾ।
ਉਹ ਦੇ ਦਿਓ ਪੁਰਾਣਾ ਫਿਰ।
200 ਦਾ ਡੱਬਾ ਲੈ ਕੇ ਆਂਦਾ ਇਹ।
ਕਿਤੇ ਨਹੀਂ ਥੋੜ ਜੌਆਂ ਤੇ ਉੱਪਰ ਨੂੰ ਥੋੜੋ, ਜਿਹੜੇ ਤਿਉਹਾਰਾਂ ਦੇ ਤੁਹਾਨੂੰ ਤਿਉਹਾਰਾਂ ਤੇ ਉੱਪਰ ਆ,
ਉਹ ਨਹੀਂ, ਉਹ ਮੰਮੀ ਲੈ ਕੇ ਰੱਖ ਕੇ ਗਈ ਸੀ। ਉਹ ਆਵੇ ਆਵੇ ਪੁਰਾਣੀ ਮੰਮੀ ਰੱਖ ਕੇ।
ਤੇ ਤਿਉਹਾਰਾਂ ਤੇ ਵੀ ਉੱਪਰ ਹੋਗਾ ਤੁਹਾਨੂੰ।
ਇਹ ਕਾਦੇ ਵਾਸਤੇ ਲੱਤਾ ਦਾ ਇਹ?
ਨਹੀਂ ਚਾਹੀਦਾ ਉਹਨੂੰ, ਮੈਂ ਬਾਅਦ ਚ ਦੱਸੂਗੀ।
ਕਾਹਦੇ ਵਾਸਤੇ ਭਲਾ? ਕਿਹਨੂੰ?
ਉਹ ਚੀਜ਼ ਦੇ ਕੇ ਗਈ ਹੈ ਇੱਕ ਫੋਨ ਨੂੰ ਇਹਦੇ ਵਿੱਚ।
ਟਾ ਟਾ ਟਾ। ਇਹ ਜੀ ਇਹਨਾਂ ਦਾ ਕੰਮ ਔਖਾ ਹੈ ਜੀ।
ਨਹੀਂ, ਸਾਡਾ ਕੰਮ ਤਾਂ ਔਖਾ ਹੈ, ਤੁਹਾਡਾ ਕੰਮ ਕਿਹੜਾ ਸੌਖਾ?
ਇੱਧਰ ਆ, ਦੇਖ ਲੋ ਕਿਆ ਕਰੀ ਆ।
ਹਾਂ ਦੇਖੋ, ਮੈਂ ਤਾਂ ਆਪਣਾ ਕੰਮ ਕਰੇ ਦੇਣਾ ਜਿਹੜੇ ਕੰਮ ਨੂੰ ਮੈਂ ਬੈਠਾ ਤਾ ਜੌਂ ਦੀ ਜ਼ਿੰਮੇ।
ਇਹ ਜੀ ਗੱਲਾਂ ਦੇ ਕੜਾਹ ਬਣਾ ਲਓ ਇਹਨਾਂ ਦੇ।
ਓਹੋ ਦੇ ਕਰ ਦੇ, ਕਰ ਦੇ ਇੱਕ ਮਿੰਟ। ਇਹਦੇ ਹੁਣ ਪਹਿਲਾਂ ਆਪਾਂ ਖੁਰਪੀ ਲੱਭਣ ਜਾਵਾਂ, ਘੰਟਾ ਆਇਆ ਲੰਘ ਜੂ, ਚੱਲ ਸਰ ਗਿਆ ਸਰ ਗਿਆ।
ਇਹਦੇ ਲਈ ਖੁਰਪੀ ਹੁੰਦੀ ਆ। ਹੂੰ।
5 ਮਿੰਟ ਮੈਂ ਡੱਬੇ 'ਚ ਪਾਸ ਕਰਤੇ ਕਿ 10 ਮਿੰਟ ਖੁਰਪੀ 'ਚ ਪਾਸ ਕਰ ਦਿਓ, ਚੱਲ ਵੀਡੀਓ ਪੂਰੀ ਹੈ। ਕੰਮ ਨਾ ਡੱਕਾ ਤੋੜਿਓ।
ਆਪ ਤੋੜਨਾ ਨਹੀਂ।
ਇੱਧਰ ਦੇਖ ਲੋ।
ਤੁਹਾਡੇ ਕਹਿਣ 'ਤੇ ਜੇ ਮੈਂ ਤੇ ਕਿਤੇ ਕਿਤੇ ਤੁਹਾਡੇ ਕਹਿਣ ਪਰ ਰਹਿ ਜਾਂਦਾ ਵੀ ਉਹਦਾ ਜਿਹੜਾ ਬਿੱਲਾਂ ਦਾ ਬੂਟਾ ਮੈਂ ਮੋਟਰ ਪਰ ਲਾਉਣਾ ਤਾਂ ਵੀ ਵੀਡੀਓ 'ਤੇ ਬੁਲਾਉਂਗੇ, ਬਾ ਫਿਰ ਲੱਗ ਲੈਂਦਾ, ਸੁੱਕ ਜਾਣਾ ਦਾ।
ਲਾਇਆ ਵੀ ਆਏ, ਸ਼ਾਮ ਨੂੰ ਲਾਉਣਾ ਤਾਂ।
ਹੋਰ ਕਿਆ। ਹੁਣ ਇਹ ਲਾਇਆ ਮੈਂ ਤਾਂ ਉਹ ਛਾਵਾਂ ਟੇਬਲ ਖੜਾ ਕਰਕੇ ਉਹਨੂੰ ਛਾਵਾਂ ਕਰਕੇ ਆਇਆ ਤਸੱਲੀ ਨਾਲ।
ਵਿੱਕੀ ਆ, ਵਿੱਕੀ ਐ ਚ ਵੀ ਹੈ।
ਰਹਿਣ ਦੇ, ਹੁਣ ਲੈ ਕੇ ਆਂਦਾ ਕੱਲ।
ਤੁਸੀਂ ਉਹ ਡੱਬਾ ਰੱਖਿਆ ਕਿਤੇ, ਤੁਸੀਂ ਚੱਕੀ ਫਿਰਦੇ ਤੇ ਹੁਣ ਤੁਹਾਨੂੰ ਪਤਾ ਹੀ ਨਹੀਂ।
ਵਿੱਕੀ ਮੈਂ ਨਹੀਂ ਰੱਖਿਆ।
ਹਾਂ, ਉਹਦੇ ਹੀ ਉਹਦੇ 'ਚ ਤਾਂ ਰਹਿ ਚੱਕ ਥੋੜਾ ਜਿਹਾ।
ਨਹੀਂ, ਆ ਕੁੜੀ ਕਿਆ ਕਰਦੀ ਆ?
ਤੁਸੀਂ ਚੱਕੀ ਫਿਰਦੇ ਤੇ ਵੀ ਮੈਂ ਡੱਬਾ ਵੱਢ ਦਿੰਦੀ ਆ, ਮੈਂ ਕਰ ਦਿੰਦੀ ਆ।
ਸ਼ੁਭ ਦੇਖ ਲੋ ਕਿਆ ਕਰਦੀ ਆ।
ਸਾਰੇ ਉਹ ਵੀ ਲੱਗੀ ਵੀ ਲਾਉਣ ਮੇਰੇ ਵਾਂਗ, ਹੋਰ ਕਿਆ ਕਰਨਾ ਉਹਨੇ ਵਿਚਾਰੀ ਨੇ।
ਚਾਚੇ ਯਾਰ ਸਾਰਿਆਂ 'ਚ ਪਾ ਦੀ ਥੋੜਾ ਥੋੜਾ ਆਹ ਕਰੇ ਜਾ ਕਾ ਨਹੀਂ।
ਹਾਂ ਹਾਂ ਹਾਂ,
ਕਹਿੰਦੀ ਚਾਕੂ ਦੇ ਦੋ
ਕਿਹਨੂੰ ਕਿਆ ਕਰਨਾ ਚਾਕੂ ਦਾ ਪੁੱਤ?
ਵੀ ਮੈਂ ਵੀ ਕਲੀ ਕੱਢਣੀ।
ਵਾਹਿਗੁਰੂ, ਗਮਲੇ ਨਾ ਲੈ ਆਉਣੇ ਪੈਣਾ ਇੱਥੋਂ ਚੱਕ ਕੇ। ਸੰਦੀਪ ਘਰ ਉਹਨਾਂ ਚ ਸਾਰਿਆਂ ਚ ਰੇਹ ਸਿੱਟਦੀ ਉੱਪਰ ਤੇ ਰੇਹ
ਬਸ ਚੱਕ ਲੈ ਯਾਰ ਮੜੇ ਜੇ, ਵਧੀਆ ਹੋ ਜਾਣੇ ਆ, ਫੁੱਲ ਸੋਹਣੇ ਖਿੜਦੇ ਉਹਨਾਂ 'ਚ। ਕਿ ਮਿਲ ਗਿਆ?
ਦਾ।
ਅੰਨੇ ਨੂੰ ਦਿਖੇ ਨਹੀਂ, ਮੂਹਰੇ ਪਿਆ। ਕੁੜੀ ਨੇ ਗੱਡੀ 'ਚ ਰੱਖਿਆ ਵਾ ਤਾਂ ਆਪਣੇ
ਹੁਣ ਮੈਂ ਗੱਡੀ 'ਚ ਥੋੜੋ ਦੇਖਣਾ ਤਾਂ, ਮੈਂ ਤਾਂ ਰਸੋਈ 'ਚ ਦੇਖ ਕੇ ਆਇਆ ਇਹਨੂੰ
ਸੁੱਖੀ ਆ ਗਮਲੇ ਵੀ ਤਾਰੀ ਖੜੀ ਖੜੀ।
ਮੂਹਰੇ ਤਾਂ ਗੱਡੀ ਖੜੀ ਆ
ਹੂੰ।
ਪਹਿਲਾਂ।
ਰਸੋਈ ਦੇ।
ਹਾਂਜੀ, ਸੁਣ ਲਓ ਪਿਆਰ ਤੁਹਾਡੀ।
ਹਾਂ, ਆ ਲੈ ਫੜ।
ਆ ਗਮਲੇ ਵੀ ਤਾਰ ਦੇ ਖੜੇ ਖੜੇ।
ਕਿਆ ਕਹਿੰਦਾ ਕਰਦੇ?
ਚਾਚੇ ਨੇ ਉਹ ਕਰਨਾ ਹੀ ਆ,
ਹੁਣ ਇਹ ਚ ਕੀ ਪਾਉਣਾ?
ਹਾਂ, ਇਹ ਵੱਢਣਾ ਹੈ।
ਵੱਢਣਾ ਇਹ, ਵੱਢਣਾ ਇਹ।
ਲਿਆਓ
ਅਰੇ ਇਹਦੇ ਦੇਖ ਲੈ ਇੱਕ। ਓ ਯਾਰ, ਹਾਂ ਪੁੱਤ, ਆਏ ਨੀ।
ਕੱਢ ਦੇ ਦੋ ਉਹਨੂੰ।
ਉਹ ਦੇ ਦੋ ਆਏ।
ਮਾੜੀ ਜੀ ਗਲੀ ਕੱਢਦਾ ਤੁਸੀਂ ਵੀ ਉਹਦੇ।
ਆ
ਲੈ ਫੜ।
ਨਿਆਣੇ ਨੂੰ ਟਾਲਣਾ ਨਹੀਂ ਆਉਂਦਾ।
ਮਾਸੀ ਕਹਿੰਦੀ ਤੁਸੀਂ ਗਲੀ ਕੱਢ ਦੋ ਉਹਦੇ, ਉਹਦੇ ਗਮਲੇ 'ਚ ਵੀ ਨਹੀਂ, ਉਹਦੇ ਹੀ ਕੱਢ ਦੋ।
ਹਾਂ ਪੁੱਤ, ਕਿਆ ਦੇ ਦੇਵਾਂ ਤੈਨੂੰ ਹੁਣ? ਤੁਸੀਂ ਆਪਣੇ ਇਹਨਾਂ ਨੂੰ ਨਾ
ਮਿੱਟੀ ਦੇ ਵਿੱਚ ਐਵੇਂ ਰੇ ਕਿਵੇਂ ਪਾਉਣਾ?
ਉਹ ਕੁਛ ਹੋਰ ਵੀ ਲਾ ਦੇ ਕਰ ਇਹਦੇ ਵਿੱਚ, ਦੁਪਹਿਰ ਖਿੰਡੀਓ ਬਸ।
ਉਹ ਹੁਣ ਦੁਪਹਿਰ ਕਿਹੜੀ ਲੱਗੂ, ਹੋਰ ਕਿਆ ਲਾ ਦੇਵਾਂ ਦੱਸੋ ਦੱਸੋ।
ਕੁਛ ਹੋਰ ਫੁੱਲ ਫਲਾਲ ਹੋਰ ਤਰ੍ਹਾਂ ਦੇ ਵੀ ਲਾ ਦੇ ਕਰ।
ਉਹ ਲਿਆਉਂਗੇ ਲਿਆਉਂਗੇ ਚਾਚੇ, ਕਹਿ ਦੇ ਯਾਰ ਗਮਲਾ ਲਿਆਉਂਗਾ।
ਅਰੇ ਕਿਵੇਂ ਪਾਵਾਂ?
ਜਿਹੜੇ ਹੁਣ ਆ ਫਿਰ ਸੜ ਦਿੰਦਾ ਉਹਨਾਂ ਨੂੰ ਥੱਲੇ ਮੈਂ।
ਅਰੇ ਕਿਵੇਂ ਪਾਵਾਂ?
ਜਿਹਦੇ ਵਿੱਚ ਮਿਹਨਤ ਮੁਹਨਤ ਨਹੀਂ ਹੈਗੀ, ਉਹ ਕਰ ਦਿੰਦਾ ਇਹ।
ਉਹ ਇਹਦੇ ਚ ਸੜ ਦੋ ਜੀ ਏਦਾਂ ਬਸ।
ਸਵਾਰ ਕੇ ਗੇਰਦੇ ਮਾਸੀ ਖਾਸਾ ਖਾਸਾ ਜਾ।
ਕਰਨਾ ਨਾ ਕਰਨ ਵੀ ਨਹੀਂ ਦੇਣਾ, ਬਸ ਗੱਲ ਉਹ ਜੀ ਕਰਦੇ ਮੈਂ।
ਆ ਅਸੀਂ ਮੈਂ ਹੀ ਬੀਜੇ ਹੋਏ ਆ।
ਬੱਲੇ।
ਕਰਨ ਨਹੀਂ ਦੇਣਾ, ਲੈ ਦੱਸ।
ਆ ਮੰਮੀ ਚਾਚੇ ਯਾਰ ਸੱਚੀ ਗੱਲ ਆ, ਮੰਮੀ ਨੇ ਹੀ ਬੀਜੇ ਹੋਏ ਆ ਇਹ।
ਪਤਾ ਹੀ ਨਹੀਂ ਹੈਗਾ ਉੱਲੂ ਜੇ ਨੂੰ।
ਮੰਮੀ ਚਾਚੇ ਹੋਰ ਗਮਲੇ ਲਿਆਉਂਗੇ, ਮੰਮੀ ਦੇ ਖੁਆਇਸ਼ ਪੂਰੀ ਕਰ ਦਾਂਗੇ।
ਰੀਤ।
ਚੱਲ ਗੱਲ ਖਤਮ।
ਲੈ, ਉਹਨੇ ਤੋੜੇ ਦਿੱਤੀ।
ਇਹ ਨਾ ਕਰ ਸ਼ੁਭ, ਜਿਹੜੇ ਲੱਗੇ ਵੇ ਉਹ ਵੀ ਨਾ ਖਰਾਬ ਕਰਦੀ ਬੱਚਾ ਮੇਰਾ ਪੁੱਤ ਨਹੀਂ ਮੇਰਾ ਦੀਦੀ ਦਾ।
ਬਸ ਜਾਉ ਤਾਂ ਬੀਜ ਹੋ ਗਏ ਹੁਣ ਤੁਹਾਡੇ, ਪੂਰੇ ਹੋ ਗਏ ਤੁਹਾਡੇ ਜਾਉ।
ਹੂੰ।
ਜਿਹੜਾ ਇੱਥੇ ਥੱਲੇ ਥੱਲੇ ਬੀਜਣੇ, ਮੇਰੇ ਪਿੱਠ ਪਿੱਛੇ ਬੀਜ ਦੋ, ਛੇਤੀ ਕਰੋ।
ਹੈ।
ਪਿੱਠ ਪਿੱਛੇ।
ਹਾਂ,
ਲਿਆ ਤੋ ਜਾ ਪੁੱਠਾ।
ਕਹਿਣ ਦਾ ਭਾਵ ਆ ਉੱਥੇ।
ਤੁਸੀਂ ਪਿੱਠ ਪਿੱਛੇ ਕਿਹਾ ਚਾਚੇ ਯਾਰ।
ਆ ਲਿਆ ਉਰੇ ਲਿਆ, ਇੱਥੇ ਲਿਆ,
ਲਿਆ ਕਰ ਬੰਦੇ ਨੂੰ ਪੁੱਠਾ।
ਲਿਆ। ਇੱਥੇ ਕਰ ਦੇ ਇੱਕ ਲੱਖ ਨੂੰ।
ਇਹ ਮੀਂਹ ਤਾਂ ਆ ਜਾਂਦਾ, ਉਹਨੇ ਪਾਣੀ ਖੜ ਜਾਂਦਾ ਹੁੰਦੀਆਂ ਕੰਜਰ ਦੀ।
ਕੋਈ ਗੱਲ ਨਹੀਂ, ਜੇ ਆ ਵੀ ਗਿਆ ਤਾਂ ਵੀ ਕੋਈ ਚੱਕਰ ਨਹੀਂ, ਆਪਣੇ ਤੇ ਜਾਂ ਪੂਰੇ ਹੋਏ ਵੇ ਆ ਫਿਰ।
ਰੀਤ, ਤੋੜਨਾ ਨੂੰ।
ਨਾ ਨਾ, ਇੱਥੇ ਨਿਕਲ ਲੱਗ ਨੂੰ ਜਿੱਥੇ ਤੂੰ ਖੜੀ ਆ। ਜ਼ਿਆਦਾ ਮਿੱਟੀ ਨਾ ਪਾਈ, ਠੀਕ ਠੀਕ ਜੇ ਪਤਲੀ ਪਤਲੀ ਮਿੱਟੀ ਰੱਖੀ। ਨਾਲ ਇੱਕ ਦੇਖੀ ਉਧਰ ਨਾ ਮੈਂ ਮਤਲਬ ਥੱਲੇ ਥੱਲੇ ਬੀਜੇ ਕਰਦੀ ਰਹੀ ਹੈ ਮਿੱਟੀ ਗੇਰ ਕੇ, ਹੁੰਦੇ ਵੀ ਬਹੁਤ ਤੇ।
ਬਸ ਪੁੱਤ, ਬਸ ਬਸ ਬਸ, ਜਾ ਉੱਥੇ ਮੰਮੀ ਨਾਲ ਵਜਾ ਦੇ, ਜਾਂ ਮੰਮੀ ਨਾਲ ਵਜਾ ਉੱਧਰ ਜਾ ਕੇ ਪਤਾ।
ਹਾਂ, ਉਧਰ ਬਹੁਤ ਸੋਹਣੇ ਹੁੰਦੇ ਨੇ। ਹਾਂ।
ਚੱਲ ਬਸ ਬਸ ਇਹ ਜ਼ਿੰਦਗੀ ਪੂਰੇ।
ਹਾਂ ਕੌਣ?
ਮਾਸੀ ਇੰਨਾ ਕੁ ਤਸਲਾ ਨਹੀਂ ਚੱਕ ਹੁੰਦਾ ਯਾਰ।
ਆਪਣਾ ਆਪ ਬਹੁਤ ਔਖਾ ਸੰਭਾਲਿਆ ਹੋਇਆ ਉਹਨੇ।
ਮੈਂ ਤਾਂ ਹਲੇ ਆਈ ਕਹਿੰਦੀ ਸੀ ਮਾਸੀ ਚੱਕ ਕੇ ਇੱਕ ਇੱਕ ਮਿੱਠੀ ਮੁੱਠੀ ਵਿੱਚ ਪਾ ਦੇ ਉਹਨਾਂ ਦੇ ਗਮਲਿਆਂ ਦੇ, ਕਿੱਥੇ ਚਾਚੇ ਕੋਲ ਨੂੰ ਕਰੋਗੇ ਤੁਸੀਂ। ਲੈ ਇੱਧਰ ਕੰਮ।
ਹਟ ਪੁੱਤ ਓਏ।
ਆਹ ਦੇਖ ਮੰਮਾ ਨੇ ਬੀਜ ਤੇ। ਮੰਮਾ ਯਾਰ ਤੁਸੀਂ ਉਹ ਮੁੱਠੀ ਚੱਕ ਚੱਕ ਕੇ ਗਮਲੇ 'ਚ ਪਾ ਦਿਓ।
ਇਹਦੇ ਤੇ ਪਾਣੀ ਪਾਓ ਜਾ ਕੇ, ਕਿਆ ਕਹਿੰਦੇ, ਪਾਣੀ ਪਾਓ।
ਅੜ ਜਾ ਪਹਿਲਾਂ ਇੱਥੇ ਰੱਖਿਆ ਆਪਣਾ ਕੰਮ ਕਰ ਲਈਏ।
ਦੱਸ ਉਹ ਕਿਆ ਕਿਸੇ ਦਾ। ਤੁਸੀਂ ਮੇਰੇ ਚਾਚੇ ਨਾਲ ਕਈ ਵਾਰ ਨਜਾਇਜ਼ ਕਰਦੀਆਂ, ਮੈਂ ਦੇਖ ਲਿਆ।
ਛਿਪਕਲੀ ਭੈਣੇ ਚਾਦਰ ਚੋਂ ਨਿਕਲੀ ਆ। ਐ ਕੁੜੀਏ।
ਕਹਿੰਦੀ ਹੂੰ।
ਕੋਈ ਚੀਜ਼ ਛੱਡਣੀ ਨਹੀਂ, ਬਸ ਜਿਹੜੀ ਆ ਗਈ ਗੱਡੀ ਜਾਓ ਬਸ।
ਬਸ ਗੱਡੀ ਜਾਓ, ਲਿਆ ਕੱਢਦਾ ਤੁਹਾਨੂੰ।
ਗਮਲੇ ਤੁਹਾਡੇ ਕੋਲ ਹੈ ਕਿਆ ਚੀਜ਼?
ਤੁਹਾਨੂੰ ਕੱਢਦਾ।
ਸਿੱਧਾ ਨਾ ਬੋਲੀ, ਮੁਰਦਾ ਬੋਲੂ, ਕੱਫਣ ਪਾ ਦੇ।
ਨਾਲੇ ਕਿਹਾ ਜਿਹੜੀ ਚੀਜ਼ ਆ ਗਈ ਕੱਢ ਦਿਓ।
ਮੈਂ ਚੀਜ਼ ਥੋੜੋ।
ਮੈਂ ਇਨਸਾਨ ਆ, ਮੈਂ ਸੁਬੂ ਤੇ ਜੈਸਮੀਨ ਦਾ ਬਾਪ ਆ। ਕਿੰਨਾ ਬੜੀ ਉਪਲਬਧੀ ਆ,
ਬਸ ਠੀਕ ਹੈ।
ਹਸਤੀ ਆ। ਮੈਂ ਤਾਂ ਵੈਸੇ ਇਹਨਾਂ 'ਚ ਸਵਾਹ ਵੀ ਗੇਰ ਦਿੰਨੀ ਆ।
ਬਸ ਛੱਡ ਦੇ, ਹਾਂ ਰੇ ਪਾ ਦੇ ਸਾਰੇ।
ਸੋਹਣਾ ਪਾ ਦੇ ਮਾਸੀ, ਸੋਹਣਾ।
ਸੋਹਣਾ ਐ ਕਾ ਢੇਰ ਚੱਕ ਲਿਆਉਂਦੇ, ਸਾਰਾ ਪਾ ਦਿੰਦੇ ਆ।
ਨਹੀਂ।
ਮੁੱਠੀ ਮੁੱਠੀ ਪਾਈਦਾ ਹੁੰਦਾ।
ਬੋਲੀ ਜਾਣਾ, ਬੋਲੀ ਜਾਣਾ, ਜਵਾਬ ਬਸ ਹਾਜ਼ਰ।
ਕੋਈ ਨਹੀਂ, ਚੱਲ।
ਉਹ ਕਹਿੰਦੀ ਸੋਹਣਾ ਪਾ ਦੇ, ਦੋ ਦੋ ਮੁੱਠੀਆਂ ਤਾਂ ਪਾਉਂਦੀਆਂ।
ਮੈਨੂੰ ਆਇਆ ਉਹ ਮੈਨੂੰ ਆਇਆ ਵੀ ਉਹ ਬਚ ਜਾਣਾ, ਤਾਂ ਕਿਹਾ ਮੈਂ ਸੋਹਣਾ ਪਾ ਦੋ।
ਕੋਈ ਨਾ, ਜੇ ਬਚ ਗਿਆ ਥੱਲੇ ਸਿੱਟੇ ਹੋ ਚਾਚਾ।
ਲੈ।
ਅੱਛਾ, ਇਹ ਐ ਕਹਿੰਦੀ ਮੇਰੇ ਚਾਚੇ ਦਾ ਗੇੜਾ ਨਾ ਲੱਗੇ।
ਹਾਂ, ਉਹ ਵਿਚਾਰਾ ਮਿਹਨਤ ਕਰਕੇ ਲੈ ਕੇ ਆਇਆ।
ਚੱਲ ਤੂੰ ਚਲੇ ਜਾਈਂ ਫਿਰ।
ਚਲੋ।
ਚੱਲ ਮੈਂ ਲਿਆਉਂਗੀ।
ਆਜੋ ਆਜੋ ਆਜੋ।
ਆ ਗਏ, ਬਸ ਇੱਕ ਚ ਰਹਿ ਗਿਆ। ਮਾਸੀ ਪਾ ਦੇ ਫਟਾਫਟ। ਅੱਛਾ, ਮਾਮਾ ਲੈ ਕੇ ਆਇਆ ਤਾ ਗਮਲਾ ਛੋਟਾ ਜਿਹਾ। ਹੁਣ ਕੋਈ ਤਿਉਹਾਰ ਤਿਹੁਰ ਆਵੇ, ਮੈਨੂੰ ਪੈਸੇ ਮਿਲੂਗੇ ਜਿਹੜੇ, ਫਿਰ ਮੈਂ ਉਹਨਾਂ ਦੇ ਪੈਸੇ ਇਕੱਠੇ ਕਰਕੇ ਹੋਰ ਗਮਲੇ ਲਿਆਉਣੇ।
ਬਸ।
ਹੁਣ ਤੁਹਾਡਾ ਚੂਹਾ ਪੀਹਾ ਕੀੜਾ ਮੀੜਾ ਸਾਰੇ ਬੀਜ ਹੋ ਗਏ?
ਸਾਰੇ ਹੋ ਗਏ।
ਇਹੀ ਚੂਹਾ ਰਹਿੰਦਾ।
ਮੌਜਾਂ ਦੇ ਕੀੜੇ ਪੀੜੇ ਸਾਰੇ ਹੋ ਗਏ।
ਸਾਰੇ ਹੋ ਗਏ।
ਆ ਰਹਿ ਗਈ ਚੂਹੀ। ਮੈਂ ਗਲਾਸ ਵੀ ਪਾੜਤਾ।
ਚਲੋ ਠੀਕ ਹੈ ਜੀ। ਮਿਲਦੇ ਮਿਲਦੇ ਕਿਸੇ ਅਗਲੇ ਬਲੌਗ 'ਚ।
ਉਹ ਗਲਾਸ ਟੁੱਟੇ ਵਾ।
ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਆ ਕਿਆ ਕਰਿਆ?
ਅਸੀਂ ਬੀਜ ਬਜਿਆ ਕਰਤਾ, ਵਿੱਚੇ ਖੱਬਲ ਬੀਜ ਹੋ ਗਏ, ਗਲਤੀ ਨੂੰ ਭੁਲੇਖਾ ਲੱਗ ਗਿਆ ਤਾ।
ਕੋਈ ਗੱਲ ਨਹੀਂ।
ਹਾਂ, ਐਂ ਖੰਡਾ ਦੇ ਖੰਡਾ ਦੇ ਖੰਡਾ ਦੇ ਹੋਰ ਪਾ ਦੇ ਇਹਦੇ ਜਿਹੜੇ ਇਹਦੇ 'ਚ ਵੀ ਪਾ।
ਜਿਹੜੀ ਚੀਜ਼ ਦਾ ਜਿੱਥੇ ਵਾਸਾ ਹੋਣਾ, ਉੱਥੇ ਹੀ ਹੋਣਾ।
ਮਿਲਦੇ ਕਿਸੇ ਅਗਲੇ। ਥੱਲੇ ਨਾ ਗੜਾ, ਡੱਬੇ 'ਚ ਖੜਾ ਉਹਨੂੰ ਕਹਿੰਦਾ ਨਾ ਕਿ ਇੱਥੇ। ਠੀਕ ਹੈ ਜੀ, ਓਕੇ, ਬਾਏ ਬਾਏ।
ਲਿਆਓ ਲਿਆਓ।